ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਸ਼ੁਰੂਆਤ ਕਰਨ ਲੱਗਿਆ ਅੱਜ ਦੇ ਬਲੌਗ ਦੀ ਸਾਢੇ ਅੱਠ ਵਜੇ। ਤੇ ਉਹ ਕਿਉਂ ਕਰਨ ਲੱਗਿਆ? ਸੈਂਡੀ ਦੀ ਵਜ੍ਹਾ ਨਾਲ, ਕਿਉਂਕਿ ਸੈਂਡੀ ਹੁਣ ਸਾਰਿਆਂ ਨੂੰ ਪੈਣ ਲੱਗ ਗਈ ਤੇ ਰਾਤ ਵੀ ਪੌਣੇ ਇੱਕ ਵਜੇ ਇੰਦਰ ਇੰਦਰਜੀਤ ਨੂੰ ਫੜ ਰਹੀ ਸੀ ਉਹ। ਤੇ ਮੈਂ ਕਿਹਾ ਤੁਸੀਂ ਇੰਨੀ ਨੇਰੇ ਨਾ ਪੰਗਾ ਲਓ। ਹੁਣ ਫੇਰ ਬਾਹਰ ਗਏ ਨੇ ਇੰਦਰਜੀਤ, ਦੇਖਦੇ ਹਾਂ ਹੁਣ ਕੀ ਰਿਐਕਟ ਕਰਦੀ ਹੈ ਸੈਂਡੀ। ਉਹ ਗਈ ਹੁਣ ਤਾਂ ਸੈਂਡੀ, ਹੁਣ ਤਾਂ ਸ਼ਾਂਤ ਰਹੀ ਥੋੜੀ। ਬਾਏ ਬਾਏ। ਲਓ ਵੀ ਬ੍ਰੇਕਫਾਸਟ ਆਪਾਂ ਕਰ ਲਿਆ ਤੇ ਟਾਈਮ ਹੋ ਗਿਆ ਪੌਣੇ ਗਿਆਰਾਂ ਦਾ। ਹੁਣ ਆਪਾਂ ਚੱਲੇ ਆ ਸ਼ਰਨ ਵੱਲ ਰਾਉਂਡ ਕੱਢਣ ਲਈ, ਕਿਉਂਕਿ ਉਹਦੀ ਨਿਕਲੀ ਸੀ ਕਮੇਟੀ ਤੇ ਆਪਾਂ ਸੋਚਿਆ ਨਾ ਆਪਾਂ ਕਮੇਟੀ ਫੜਾ ਆਈਏ ਤੇ ਨਾ ਹੀ ਜਾ ਆਈਏ ਉੱਧਰ।
ਉਹਦਾ ਹੋਰ ਤਾਂ ਨਹੀਂ ਸਮਾਨ ਆਹੀ
ਹਾਂ, ਆਹੀ ਹੋਣਾ।
ਲੈ ਲੂੰਗਾ ਉਹਦੀ ਕੁੜੀ ਦੀ।
ਹਾਂ, ਚੱਕ ਲਿਆ। ਚਲੋ ਗੱਲਾਂ ਬਾਤਾਂ ਕਰਨ ਤੋਂ ਬਾਅਦ ਹੁਣ ਆਪਾਂ ਲੱਗਿਆ ਮੇਥੀ ਵੱਢਣ, ਫਿਰ ਇਹਨੂੰ ਸੁਕਾਵਾਂਗੇ, ਫਿਰ ਇਹਨੂੰ ਵਰਤਾਂਗੇ ਦਾਲ ਸਬਜ਼ੀ ਦੇ ਵਿੱਚ। ਕਿਆ ਬਾਤ ਆ।
ਉਹ ਵਧੀਆ ਆਂਟੀ ਵਾਲੀ ਉੱਪਰ ਕਿੰਨੀ ਸੁਕਾਈ ਬੈਠੀ ਆ।
ਹਾਂ, ਆਂਟੀ ਵਾਲੀ ਜੋ ਕਿੰਨੀ ਸੋਹਣੀ ਸਮੈਲ ਆਉਂਦੀ ਉਹ ਚ। ਪਾਲਕ ਤਾਂ ਨਹੀਂ ਲੈ ਕੇ ਜਾਣੀ?
ਰਹਿ ਜਾ, ਮੈਂ ਤਾਂ ਉੱਤੋਂ ਵੀ ਵੱਢਣੀ ਤੇ ਅੱਜ।
ਮਹੀਨੇ ਬਾਅਦ ਚੱਲੀ ਆ ਨਾ ਆਪਾਂ ਮਿਲਣੇ ਨੂੰ।
ਵੱਧ ਹੀ ਹੋ ਗਿਆ ਟਾਈਮ ਤੁਹਾਨੂੰ ਤਾਂ।
ਹਾਂ, ਵੱਧ ਹੋ ਗਿਆ।
ਡੇਢ ਕੁ ਮਹੀਨਾ ਹੋ ਚੱਲਿਆ।
ਦੂਜੀ ਸਹੇਲੀ ਨੂੰ ਮਿਲਣ ਚੱਲੀ ਆ ਹੁਣ ਅੱਜ ਅਸੀਂ।
ਹੂੰ, ਡੇਢ ਮਹੀਨਾ ਹੋ ਗਿਆ।
ਲਓ ਜੀ, ਆ ਕੇ ਆਪਾਂ ਨੇ ਮੇਥੀ ਸਮਾਰੀ ਥੋੜੀ ਬਹੁਤੀ, ਉਹ ਪਾਤੀ। ਆ ਜਸਵਿੰਦਰ ਸਹੇਲੀਆਂ ਨੂੰ ਲਈ ਫਿਰੀ ਜਾਂਦੀ ਆ ਆਪਦੀਆਂ, ਰੋੜੀ ਫਿਰੀ ਜਾਂਦੀ ਆ ਵਿਚਾਰੀਆਂ ਨੂੰ। ਮੇਥੀ ਭੋਰਾ ਕ ਨਿਕਲੀ ਆ, ਉਨੀ ਕ ਨਿਕਲੀ ਆ। ਆ ਕੂੜ ਕਵਾੜ ਦੇ ਲੱਗ ਨਿਕਲਿਆ ਆ। ਹੁਣ ਆਹ ਵਾਲੀ ਅਸੀਂ ਕੱਲ ਸਮਾਰਾਂਗੇ, ਹੁਣ ਸਾਨੂੰ ਹੋਰ ਕੰਮ ਜ਼ਿਆਦਾ ਆ ਗਿਆ। ਆਪਾਂ ਇੱਕ ਕੰਮ ਪੂਰਾ ਨਹੀਂ ਕਰਦੇ, ਦੂਆ ਜ਼ਿਆਦਾ ਆ ਜਾਂਦਾ। ਟਾਈਮ ਹੋ ਗਿਆ ਚਾਹ ਦਾ ਸਵਾ ਤਿੰਨ ਦਾ ਤੇ ਜਾਨੂੰ ਬੱਚਿਆਂ ਨੇ ਵੀ ਟਿਊਸ਼ਨ ਆ ਜਾਣਾ। ਅਸੀਂ ਪਾ ਪਾ ਕੇ ਕੱਪੜੇ ਸ਼ਿੰਦਰਪਾਲ ਨੂੰ ਭੇਜਣ ਲੱਗੇ ਆ ਫੋਟੋਆਂ, ਕਿਉਂਕਿ ਉਹਨੇ ਸਿਲੈਕਟ ਕਰਨੇ ਕਿਹੜੇ ਕਿਹੜੇ ਰੱਖਣੇ ਆ, ਤੇ ਸਿਲੈਕਟ ਕਰਵਾ ਕੇ ਫਿਰ ਜਿਹੜੇ ਰਿਟਰਨ ਹੋਣੇ ਨੇ ਉਹ ਰਿਟਰਨ ਵਾਲੇ ਚ ਪਾਈਏ, ਜਿਹੜੇ ਉਹਨੇ ਕਨਫਰਮ ਕਰਨੇ ਆ ਉਹ ਰੱਖ ਕੇ ਸਾਈਡ ਤੇ। ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਉਹਦਾ ਪਾਰਸਲ ਭੇਜ ਦਈਏ, ਕਿਉਂਕਿ ਗਰਮੀ ਦੇ ਵਿੱਚ ਤਾਂ ਫਿਰ ਆਪਾਂ ਤੋਂ ਵੀ ਨਹੀਂ ਇੱਧਰ ਉੱਧਰ ਫਿਰਿਆ ਜਾਣਾ, ਗਰਮੀ ਬਹੁਤ ਪਊ ਇਸ ਵਾਰ। ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਆ ਗਏ ਆ ਉੱਪਰ। ਹੁਣ ਆਪਾਂ ਹੋਈਏ ਫਰੈਸ਼ ਅਪ। ਤੇ ਨੀਚੇ ਜਦੋਂ ਮੈਂ ਸ਼ਿੰਦਰਪਾਲ ਨੂੰ ਉਹਦੇ ਕੱਪੜੇ ਦਿਖਾ ਰਹੀ ਸੀਗੀ ਚੇਂਜ ਕਰ ਕਰਕੇ ਸਾਰੇ ਇਦਾਂ ਕਿ ਇਹ ਇਦਾਂ ਦਾ, ਇਦਾਂ ਦਾ, ਇਦਾਂ ਦਾ, ਤੇ ਉਦੋਂ ਬਾਅਦ ਫਿਰ ਮੇਰਾ ਦਿਲ ਨਹੀਂ ਕੀਤਾ ਸੂਟ ਪਾਉਣ ਦੇ ਲਈ, ਕਿਉਂਕਿ ਮੈਂ ਉਹ 'ਚ ਕੰਫਰਟੇਬਲ ਨਹੀਂ ਸੀਗੀ ਉਹ ਵਾਲੇ ਸੂਟ ਦੇ ਵਿੱਚ। ਤੇ ਫਿਰ ਆਪਾਂ ਵੀ ਜਿਹੜਾ ਉਹਨੇ ਰਿਟਰਨ ਲਈ ਇੱਕ ਟੀ-ਸ਼ਰਟ ਲੋੜ ਰੱਖੀ ਸੀਗੀ, ਆਪਾਂ ਵੀ ਉਹੀ ਪਾ ਲਈ ਕੰਫਰਟੇਬਲ ਜੇ। ਔਰ ਸੋ ਚਲੋ ਜੀ, ਹੁਣ ਬਾਕੀ ਦੇ ਕੰਮ ਕਾਰ ਕਰੀਏ ਤੇ ਫਿਰ ਦੇਖੀਏ ਕੀ ਕੰਮ ਕਰਨੇ ਆ ਹੋਰ ਆਪਾਂ ਨੇ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹੁਣ ਆਪਾਂ ਬਲੌਗ ਦੀ ਸ਼ੁਰੂਆਤ ਥੋੜੀ ਜਲਦੀ ਜਲਦੀ ਹੀ ਕਰਿਆ ਕਰਨੀ ਆ, ਜਿੱਦਾਂ ਅੱਜ ਕਰ ਰਹੇ ਹਾਂ, ਸੱਤ ਵੱਜ ਗਏ ਤੇ ਸੋ ਮੈਂ ਤਾਂ ਹਜੇ ਬੈੱਡ ਤੇ ਪਈ ਹਾਂ, ਬਾਕੀ ਸਾਰੇ ਰੈਡੀ ਸ਼ੈਡੀ ਹੋ ਕੇ ਚੱਲੇ ਆਪਣੇ ਆਪਣੇ ਕੰਮਾਂ ਕਾਰਾਂ ਤੇ। ਬੱਚੇ ਵੀ ਹੋ ਚੁੱਕੇ ਨੇ ਰੈਡੀ, ਇੰਦਰਜੀਤ ਵੀ ਚੱਲੇ ਰੈਡੀ ਹੋ ਕੇ ਪਤਾ ਨਹੀਂ ਕਿੱਥੇ ਨੂੰ, ਤੇ ਆਪਾਂ ਜਾਵਾਂਗੇ ਆਰਾਮ ਨਾਲ ਨੌ ਵਜੇ ਰੈਡੀ ਹੋ ਕੇ। ਮੈਨੂੰ ਵੀ ਅੱਜ ਬਹੁਤ ਸਾਰੇ ਕੰਮ ਨੇ ਸ਼ਹਿਰ ਦੇ, ਤੇ ਰਾਤ ਵਾਲੇ ਬਲੌਗ ਦੀ ਆਪਾਂ ਐਂਡਿੰਗ ਨਹੀਂ ਕਰ ਸਕੇ ਹੈਗੇ ਕਿਉਂਕਿ ਤਬੀਅਤ ਥੋੜੀ ਜ਼ਿਆਦਾ ਖਰਾਬ ਹੋ ਗਈ ਸੀ ਮੇਰੀ। ਅੱਜ ਵੀ ਖਰਾਬ ਆ, ਪਰ ਮੈਨੂੰ ਉਦਾਂ ਹੀ ਸਾਰੇ ਕੰਮ ਕਰਨੇ ਪੈਣੇ ਆ। ਆ ਮੈਨੂੰ ਕੱਲ ਗਿਫਟ ਮਿਲੇ ਨੇ ਬਰਥਡੇ ਦੇ, ਆਹ ਵਾਲਾ ਸ਼ਾਲ ਮਿਲਿਆ, ਦੇਖੋ ਕਿੰਨਾ ਸੋਹਣਾ ਨਾ। ਆਂਟੀ ਨੇ ਆਪਦੇ ਹੱਥੀਂ ਬਣਾਈਆਂ ਨੇ, ਦੇਖ ਲਓ, ਖੋਲਿਓ, ਆਹ ਸੋਹਣਾ ਲੱਗਦਾ। ਆਹ ਖੋਲੋ। ਕੀ ਕਹਿੰਦੇ ਹੋ?
ਹੂੰ ਕਿਆ?
ਮੈਂ ਬੰਦ ਕਰਤੀ ਸੀ ਵੀਡੀਓ।
ਲੈ, ਆਂਟੀ ਨੇ ਬਣਿਆ।
ਹਾਂ, ਆਪਦੇ ਹੱਥੀਂ ਬੁਣੇ ਆਂਟੀ ਨੇ, ਸੋਹਣਾ ਨਾ।
ਹੂੰ।
ਸਕੀਵੀ ਆ ਵੀ ਆਂਟੀ ਨੇ ਬੁਣੀ ਆ, ਇੱਕ ਕੋਟੀ ਇੱਕ ਸਕੀਵੀ।
ਰਾਜੂ।
ਹਾਂਜੀ, ਆਉਂਦੀ ਆ।
ਚਲ ਮੇਰਾ ਵੀ ਆ ਗਿਆ ਬਸ ਅਗਲੇ ਮਹੀਨੇ।
ਹੈ ਤੈਨੂੰ ਆਂਟੀ ਕਹਿੰਦੇ ਸਵਾਟਰ ਬੁਣਦੇ। ਬਹੁਤ ਸੋਹਣਾ ਗਿਫਟ ਦਿੱਤਾ ਆਂਟੀ ਨੇ ਕੱਲ ਮੈਨੂੰ। ਤੇ ਮੈਂ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲੀਏ ਨੀਚੇ। ਲੇਟ ਹੋ ਗਈ ਮੈਂ ਫਿਰ ਤੋਂ ਕਾਫੀ, ਕਿਉਂਕਿ ਟਾਈਮ ਸਾਢੇ ਨੌ ਦਾ ਹੋ ਚੁੱਕਿਆ ਤੇ ਅੱਜ ਮੈਂ ਥੋੜਾ ਜਲਦੀ ਜਾਣਾ ਸੀ, ਬਟ ਲੇਟ ਹੋ ਗਏ। ਚਲੋ ਕੋਈ ਨਹੀਂ, ਹੁਣ ਨਾ ਲੇਟ ਹੋਈਏ, ਫਟਾਫਟ ਜਾ ਕੇ ਨੀਚੇ ਬ੍ਰੇਕਫਾਸਟ ਕਰਕੇ ਚੱਲੀਏ। ਬਹੁਤ ਸਾਰੇ ਕੰਮ ਨੇ ਅੱਜ ਮੈਨੂੰ। ਜੀ ਬ੍ਰੇਕਫਾਸਟ ਆਪਾਂ ਕਰ ਲਿਆ ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਕੇ ਨਿਕਲੀਏ। ਲੇਟ ਬਹੁਤ ਹੋ ਗਏ ਆਪਾਂ, ਅੱਧਾ ਪੌਣਾ ਘੰਟਾ ਲੇਟ ਆ। ਡਾਕੂ ਬਣ ਗਏ ਡਾਕੂ। ਓਕੇ ਓਕੇ ਓਕੇ, ਚਲਿਏ, ਚਲੋ। ਸਾਰੇ ਕੰਮ ਮੁਕਾ ਕੇ ਢਾਈ ਵਜੇ ਹੁਣ ਆਪਾਂ ਆ ਗਏ ਘਰ ਤੇ ਮੇਰਾ ਸਿਰ ਇੰਨਾ ਜ਼ਿਆਦਾ ਦਰਦ ਕਰ ਰਿਹਾ ਨਾ, ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ ਦਰਦ ਕਰ ਰਿਹਾ। ਹਜੇ ਵੀ ਸਾਡੇ ਥੋੜੇ ਜਿਹੇ ਕੰਮ ਕੱਲ ਤੇ ਪੈਂਡਿੰਗ ਪੈ ਗਏ ਤੇ ਸੋ ਚਲੋ, ਕੱਲ ਫੇਰ ਜਾਣਾ ਪਏਗਾ ਅਹ ਸ਼ਹਿਰ ਆਪਾਂ ਨੂੰ ਥੋੜੇ ਕੰਮ ਕਰਵਾਉਣ ਦੇ ਲਈ। ਤੇ ਕੁਝ ਕੁ ਚਲੋ ਜਿੰਨੇ ਕੁ ਹੋਏ ਅੱਜ ਕਾਫੀ, ਜਿਹਨੇ ਕਹਿ ਦਈਏ ਆਪਾਂ ਅੱਸੀ ਪਰਸੈਂਟ ਅੱਜ ਹੋ ਗਿਆ, ਵੀਹ ਪਰਸੈਂਟ ਕੰਮ ਕੱਲ ਰਹਿ ਗਿਆ, ਉਹ ਕੱਲ ਕਰਾਂਗੇ। ਤੇ ਹੁਣ ਦੇਖੀਏ ਇੰਦਰਜੀਤ ਕੀ ਕਰਦੇ ਨੇ, ਉਹ ਵੀ ਗਏ ਹੋਏ ਸੀ ਮਾਰਨਿੰਗ ਦੇ।